ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ। ਅੱਜ ਦੀ ਵੀਡੀਓ 'ਚ ਆਪਾਂ ਤੂੜੀ ਦੇ ਵਿਸ਼ੇ 'ਤੇ ਗੱਲ ਕਰਨੀ ਆ, ਨਾਲੇ ਰੇਟਾਂ ਦੀ ਗੱਲ ਕਰਾਂਗੇ ਅਤੇ ਨਾਲੇ ਗੱਲ ਕਰਾਂਗੇ ਵੀ ਰੇਟ ਇਸ ਵਾਰ ਕਿਉਂ ਨਹੀਂ ਵਧੇ। ਸੋ ਪੂਰੀ ਗੱਲਬਾਤ ਅੱਗੇ ਆਪਾਂ ਕਰਦੇ ਹਾਂ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੇ ਰੇਟ, ਏਰੀਏ ਦੇ ਰੇਟ ਅਤੇ ਨਾਲੇ ਸਾਡੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਪਹਿਲਾ ਕਾਰਨ ਤਾਂ ਇਹ ਹੈ ਵੀ ਆਪਾਂ ਜਿਹੜੇ ਆ ਪਸ਼ੂ ਛੱਡਤੇ ਆ, ਜਿੱਥੇ ਪਹਿਲਾਂ 10-10, 12-12 ਪਸ਼ੂ ਹਰੇਕ ਘਰ ਦੇ ਵਿੱਚ ਹੁੰਦੇ ਸੀ, ਹੁਣ ਜਿਹੜੇ ਆ ਕਈਆਂ ਕੋਲ ਇੱਕ ਰਹਿ ਗਿਆ ਅਤੇ ਕਈਆਂ ਕੋਲ ਕੋਈ ਵੀ ਨਹੀਂ ਹੈਗਾ। ਮੇਨ ਕਾਰਨ ਤਾਂ ਇਹ ਵੀ ਆ। ਦੂਸਰਾ ਜਿਹੜਾ ਕਾਰਨ ਆ ਉਹ ਹੈਗਾ ਅਚਾਰ, ਜਿਹੜਾ ਸੋਸ਼ਲ ਮੀਡੀਆ ਤੋਂ ਆਇਆ। ਸੋਸ਼ਲ ਮੀਡੀਆ ਵੱਲ ਵੇਖ ਕੇ ਆਪਾਂ ਅਚਾਰ ਪਾਉਣਾ ਸ਼ੁਰੂ ਕੀਤਾ ਵਾ ਅਤੇ ਅਚਾਰ ਐਡੀ ਵਧੀਆ ਖੁਰਾਕ ਨਹੀਂ ਹੈ ਤੂੜੀ ਦੇ ਮੁਕਾਬਲੇ। ਸੋ ਅਚਾਰ ਜਿਹੜਾ ਵਾ ਉਹ ਪਸ਼ੂਆਂ ਨੂੰ ਮਜਬੂਰੀ ਕਾਰਨ ਜਿਹੜਾ ਉਹ ਖਾਣਾ ਪੈਂਦਾ। ਅਸਲੀ ਖੁਰਾਕ ਤਾਂ ਪਸ਼ੂ ਦੀ ਤੂੜੀ, ਹਰਾ ਚਾਰਾ ਅਤੇ ਦਾਣਾ, ਇਹੋ ਹੀ ਖੁਰਾਕ ਵਾ ਨਰੋਈ ਜਿਹੜੀ ਆ ਆਪਾਂ ਤਾਜ਼ੀ ਜਿਹਨੂੰ ਕਹਿ ਸਕਦੇ ਹਾਂ। ਸੋ ਲੋਕ ਮੁੜਦੇ ਆਉਂਦੇ ਆ ਇਸ ਵੱਲ ਪਸ਼ੂ ਰੱਖਣ ਵੱਲ, ਕਿਉਂਕਿ ਸੋਸ਼ਲ ਮੀਡੀਆ ਨੇ ਹੀ ਹੁਣ ਜਿਹੜੇ ਆ ਇਹ ਵਾਪਸ ਲਿਆਉਣੇ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਜ਼ਿਆਦਾ ਪ੍ਰਚਾਰ ਹੁੰਦਾ ਵਾ ਨਕਲੀ ਦੁੱਧ ਦਾ ਅਤੇ ਦੁੱਧ ਚੰਗਾ ਕਿਸੇ ਨੂੰ ਨਹੀਂ ਮਿਲਦਾ। ਸੋ ਹੌਲੀ ਹੌਲੀ ਜਿਹੜੇ ਆ ਲੋਕ ਇੱਧਰ ਮੁੜਨਗੇ, ਫਿਰ ਜਿਹੜਾ ਤੂੜੀ ਦਾ ਰੇਟ ਬਣੂਗਾ। ਸੋ ਹੁਣ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਰੇਟ, ਸੋ ਮੇਰੇ ਲਾਗੇ ਜਿੰਨੇ ਏਰੀਆ, ਜ਼ਿਲ੍ਹਾ ਤਰਨਤਾਰਨ ਹੋ ਗਿਆ, ਕਪੂਰਥਲਾ, ਸੁਲਤਾਨਪੁਰ, ਬਟਾਲਾ, ਅੰਮ੍ਰਿਤਸਰ, ਇੱਥੇ ਜਿਹੜਾ ਰੇਟ ਵਾ ਉਹ ਤਰਨਤਾਰਨ ਦੀ ਗੱਲ ਕਰ ਲਈਏ, ਇਹ ਏਰੀਏ ਦੇ ਵਿੱਚ 300 ਤੋਂ 325 ਦੇ ਵਿੱਚ ਤੂੜੀ ਵਿਕ ਰਹੀ ਹੈ। ਸ਼੍ਰੀ ਅੰਮ੍ਰਿਤਸਰ ਜਿਹੜੀ ਹੈ ਤੂੜੀ ਉਹ 350 ਤੋਂ 375 ਦੇ ਵਿੱਚ ਵਿੱਚ ਉੱਥੇ ਰੇਟ ਹੈਗਾ। ਕਪੂਰਥਲੇ ਏਰੀਏ ਦੀ ਗੱਲ ਕਰ ਲਈਏ, ਇੱਧਰ ਜਿਹੜੀ ਆ 275 ਤੋਂ 300 ਦੇ ਵਿੱਚ ਵਿੱਚ ਤੂੜੀ ਜਿਹੜੀ ਆ ਇੱਧਰ ਵਿਕ ਰਹੀ ਹੈ, ਸੁਲਤਾਨਪੁਰ, ਕਪੂਰਥਲਾ। ਤਕਰੀਬਨ ਆਲ ਓਵਰ ਪੰਜਾਬ ਦੇ ਵਿੱਚ tudi da rate ਜਿਹੜਾ ਵਾ ਉਹ 300 ਰੁਪਏ ਦੇ ਕਰੀਬ ਜਿਹੜਾ ਚੱਲ ਰਿਹਾ। ਸੋ ਜਿਹੜੇ ਕੁੱਪਾਂ ਵਾਲੇ ਆ, ਭੁੰਗਾਂ ਵਾਲੇ, ਉਹ ਘਰੋਂ ਜਿਹੜੀ ਚੁੱਕਦੇ ਆ, ਉਹਨਾਂ ਦੇ ਜਿਹੜੇ ਆ ਰੇਟ 225, 250, 275 ਦੇ ਵਿੱਚ ਵਿੱਚ ਜਿਹੜਾ ਰੇਟ ਇੱਥੇ ਕੁ ਜਿਹੜਾ ਉਹ ਤੂੜੀ ਦਾ ਚੱਲ ਰਿਹਾ ਜੀ।